ਮੁੱਖ ਮੰਤਰੀ ਭਗਵੰਤ ਮਾਨ ਜੀ, ਹੁਣ ਤੁਹਾਡੀ ਪਰਖ ਦਾ ਵੇਲਾ ਹੈ। ਅਗਲੇ ਪੰਜਾਬ ਦੀ ਹੱਦ 'ਚ ਆ ਕੇ ਸਾਡਾ ਪੁੱਤ ਮਾਰ ਗਏ ਤੇ ਤੁਸੀਂ ਕਹਿੰਦੇ ਹੋ ਕਿ ਤੁਸੀਂ ਕਿਸਾਨਾਂ ਦੇ ਵਕੀਲ ਹੋ, ਕਿਸਾਨਾਂ ਦੇ ਨਾਲ ਖੜੇ ਹੋ, ਤੇ ਅੱਜ ਤੁਹਾਡੀ ਪਰਖ ਦਾ ਵੇਲਾ ਹੈ। ਭਗਵੰਤ ਮਾਨ ਜੀ, ਖਨੌਰੀ ਬਾਰਡਰ ਤੇ ਜਿਹੜੇ ਹਰਿਆਣਾ ਪੁਲਿਸ ਦੇ ਅਫਸਰ ਉੱਥੇ ਪੁਲਿਸ ਦੀ ਅਗਵਾਈ ਕਰ ਰਹੇ ਨੇ, ਉਹਨਾਂ ਤੇ ਤੁਰੰਤ ਬਾਏ ਨੇਮ ਤਿੰਨ ਸੌ ਦੋ ਦਾ ਕਤਲ ਦਾ ਪਰਚਾ ਦਰਜ ਕਰੋ ਤੇ ਇਰਾਦਾ ਕਤਲ ਤਿੰਨ ਸੌ ਸੱਤ ਦਾ ਵੀ ਪਰਚਾ ਦਰਜ ਕਰੋ, ਕਿਉਂਕਿ ਉਹਨਾਂ ਨੇ ਗੋਲੀਆਂ ਹੋਰ ਲੋਕਾਂ ਤੇ ਵੀ ਚਲਾਈਆਂ ਨੇ। ਜਿਨ੍ਹਾਂ ਦਾ ਪੁੱਤ ਮਾਰਿਆ ਗਿਆ ਵਾਪਸ ਨਹੀਂ ਆਉਣਾ। ਪਰ ਤੁਸੀਂ ਕਹਿੰਦੇ ਹੋ ਕਿ ਤੁਸੀਂ ਪੰਜਾਬ ਦੇ ਨਾਲ ਖੜੇ ਹੋ, ਕਿਸਾਨਾਂ ਦੇ ਨਾਲ ਖੜੇ ਹੋ। ਅੱਜ ਤੁਹਾਡੀ ਪਰਖ ਦਾ ਵੇਲਾ ਹੈ। ਤਮਾਸ਼ਾ ਵੇਖਣ ਦੀ ਲੋੜ ਹੁਣ ਨਹੀਂ ਹੈ। ਗੱਲਾਂ ਨਾਲ ਕੰਮ ਨਹੀਂ ਸਰਨਾ ਤੇ ਗੱਲਾਂ ਨਾਲ ਢਿੱਡ ਨਹੀਂ ਭਰਨਾ। ਤੁਸੀਂ ਤਾਂ ਸਾਡੇ ਨਾਲੋਂ ਸਿਆਣੇ ਹੋ, ਸਾਡੇ ਨਾਲੋਂ ਕਿਤੇ ਤੇਜ਼ ਤਰਾਰ ਹੋ ਤੁਸੀਂ। ਇਸ ਕਰਕੇ ਲੋਕ ਹੁਣ ਸਿਆਸਤਾਂ ਨੂੰ ਸਮਝਣ ਲੱਗੇ ਨੇ। ਉੱਥੇ ਹਾਈ ਕੋਰਟ ਨੇ ਵੀ ਕਹਿਤਾ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹ ਸਿਆਸਤਾਂ ਖੇਡ ਰਹੀਆਂ ਨੇ, ਔਰ ਅੱਜ ਲੋਕ ਵੇਖ ਰਹੇ ਨੇ। ਭਗਵੰਤ ਮਾਨ ਜੀ, ਇਹ ਘਟਨਾ ਵਾਪਰਨ ਤੋਂ ਪਹਿਲਾਂ ਕਿੰਨੀ ਵਾਰ ਤੁਹਾਨੂੰ ਕਿਸਾਨ ਆਗੂਆਂ ਨੇ ਇਹ ਕਹਿਤਾ ਸੀ ਕਿ ਉਹ ਪੰਜਾਬ ਦੀ ਹੱਦ 'ਚ ਡਰੋਨ ਭੇਜ ਕੇ ਸਾਡੇ ਤੇ ਗੋਲੇ ਸੁੱਟ ਰਹੇ ਨੇ। ਕਿੰਨੀ ਵਾਰ ਤੁਹਾਡੇ ਧਿਆਨ 'ਚ ਲਿਆਤਾ ਸੀ ਕਿਸਾਨ ਆਗੂਆਂ ਨੇ, ਤੁਹਾਡੀ ਸੀਆਈਡੀ ਨੇ ਵੀ ਲਿਆਤਾ ਹੋਣਾ, ਇੰਟੈਲੀਜੈਂਸ ਨੇ ਵੀ ਲਿਆਤਾ ਹੋਣਾ ਵੀ ਭਾਈ ਹਰਿਆਣੇ ਦੀ ਪੁਲਿਸ ਪੰਜਾਬ ਦੀ ਹੱਦ 'ਚ ਗੋਲੀਆਂ ਚਲਾ ਰਹੀ ਹੈ, ਪੰਜਾਬ ਦੀ ਹੱਦ 'ਚ ਅਥਰੂ ਗੈਸ ਦੇ ਗੋਲੇ ਸੱਟ ਰਹੀ ਹੈ। ਉਹਨਾਂ ਦੀ ਹੱਦ 'ਚ ਤਾਂ ਅਜੇ ਕੋਈ ਵੜਿਆ ਹੀ ਨਹੀਂ, ਉਹਨਾਂ ਦੀ ਹੱਦ 'ਚ ਤਾਂ ਅਜੇ ਕੋਈ ਗਿਆ ਹੀ ਨਹੀਂ। ਵੇਖੋ, ਇਸ ਤੋਂ ਵੱਧ ਸ਼ਾਂਤੀਪੂਰਵਕ ਅੰਦੋਲਨ ਹੋਰ ਕਿਹੜਾ ਹੋ ਸਕਦਾ ਹੈ? ਬਿਲਕੁਲ ਕਿਸਾਨਾਂ ਵੱਲੋਂ ਕੋਈ ਗੋਲੀ ਨਹੀਂ ਚੱਲੀ, ਕੋਈ ਪੱਥਰ ਨਹੀਂ ਚੱਲੇ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਇੱਕੋ ਹੀ ਸਿਰਫ ਮੰਗ ਸੀ ਵੀ ਦਿੱਲੀ ਜਾਣਾ। ਦਿੱਲੀ ਜਾ ਕੇ ਕਰਨਾ ਕੀ ਹੈ? ਕੋਈ ਹਮਲਾ ਨਹੀਂ ਕਰਨਾ, ਦਿੱਲੀ ਜਾ ਕੇ ਸਿਰਫ ਧਰਨਾ ਲਾਉਣਾ। ਧਰਨਾ ਧਰਨਾ ਪ੍ਰਦਰਸ਼ਨ ਕਾਨੂੰਨੀ ਅਧਿਕਾਰ ਹੈ, ਸੰਵਿਧਾਨਕ ਰਾਈਟ ਹੈ ਲੋਕਾਂ ਦਾ। ਜਾਂ ਤਾਂ ਇਹਨਾਂ ਬੀਜੇਪੀ ਵਾਲਿਆਂ ਨੂੰ ਚਾਹੀਦਾ ਹੈ ਕਿ ਸੰਵਿਧਾਨ ਦੇ ਵਿੱਚੋਂ ਧਰਨਾ ਪ੍ਰਦਰਸ਼ਨ ਕਰਨ ਵਾਲਾ ਜਿਹੜਾ ਲੋਕਾਂ ਦਾ ਹੱਕ ਹੈ ਉਹਨੂੰ ਉਂਝ ਹੀ ਕੱਢ ਦੇਣ ਤੇ ਬੈਨ ਕਰ ਦੇਣ। ਵੈਸੇ ਵੀ ਅਣ ਐਲਾਨੀ ਐਮਰਜੈਂਸੀ ਤਾਂ ਲਾ ਹੀ ਰੱਖੀ ਹੈ, ਵੈਸੇ ਵੀ ਉਂਝ ਉੱਤੋਂ ਉੱਤੋਂ ਬੈਨ ਤਾਂ ਕਰ ਹੀ ਰੱਖਿਆ। ਸਿਰਫ ਕਾਗਜ਼ੀ ਪੱਤਰੀ ਧਰਨਾ ਪ੍ਰਦਰਸ਼ਨ ਕਰਨ ਦਾ ਅਧਿਕਾਰ ਹੈ, ਵਰਨਾ ਇੱਕ ਤਰ੍ਹਾਂ ਨਾਲ ਬੈਨ ਹੀ ਹੈ। ਦੇਖੋ, ਅੱਜ ਅੱਜ ਦੇਸ਼ ਦੀ ਜਮਹੂਰੀਅਤ ਤੇ ਦੇਸ਼ ਦੇ ਲੋਕਤੰਤਰੀ ਹੋਣ ਦਾ ਜਿਹੜਾ ਅਸਲੀ ਚਿਹਰਾ ਉਹ ਸਾਹਮਣੇ ਆਇਆ। ਬਿਲਕੁਲ ਲੋਕਤੰਤਰ ਤੇ ਜਮਹੂਰੀਅਤ ਸਿਰਫ ਨਾਮ ਦੇ ਦੋ ਸ਼ਬਦ ਰਹਿ ਗਏ ਨੇ। ਨਾ ਇੱਥੇ ਕੋਈ ਲੋਕਤੰਤਰ ਨਜ਼ਰ ਆ ਰਿਹਾ ਹੈ, ਨਾ ਜਮਹੂਰੀਅਤ ਨਜ਼ਰ ਆ ਰਹੀ ਹੈ, ਕਿਉਂਕਿ ਜਦੋਂ ਲੋਕ ਬਿਲਕੁਲ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਧਰਨਾ ਲਾਉਣਾ ਚਾਹੁੰਦੇ ਹੋਣ ਆਪਣੀਆਂ ਮੰਗਾਂ ਨੂੰ ਲੈ ਕੇ, ਤੇ ਉਹਨਾਂ ਦੇ ਉੱਪਰ ਇਦਾਂ ਗੋਲੀਆਂ ਤੇ ਗੋਲੇ ਚੱਲਣ, ਤਾਂ ਕੀ ਉਹ ਡੈਮੋਕ੍ਰੇਸੀ ਹੈ? ਅੱਛਾ, ਅੰਗਰੇਜ਼ਾਂ ਦੇ ਰਾਜ 'ਚ ਇਸ ਤੋਂ ਬਾਅਦ ਹੋਰ ਕੀ ਹੁੰਦਾ ਸੀ? ਅੰਗਰੇਜ਼ਾਂ ਨੇ ਇੱਕ ਲਾਲਾ ਲਾਜਪਤ ਰਾਏ ਜੀ ਨੂੰ ਲਾਠੀਆਂ ਮਾਰ ਕੇ ਮਾਰਿਆ। ਉਹਨਾਂ ਨੇ ਵੀ ਗੋਲੀ ਮਾਰ ਕੇ ਨਹੀਂ ਮਾਰਿਆ, ਲਾਠੀਆਂ ਮਾਰ ਕੇ ਮਾਰਿਆ। ਅਸੀਂ ਕਿਹਾ ਉਹ ਉਹ ਜ਼ੁਲਮ ਕਰਦੇ ਨੇ, ਉਹ ਅੰਗਰੇਜ਼ਾਂ ਦੀ ਹਕੂਮਤ ਨੂੰ ਅਸੀਂ ਤਾਨਾਸ਼ਾਹ ਤੇ ਜ਼ਾਲਮ ਕਿਹਾ। ਪਰ ਅੱਜ ਅੱਜ ਦੀ ਹਕੂਮਤ ਜਿਹੜੀ ਲੋਕਾਂ ਤੇ ਗੋਲੀਆਂ ਚਲਾਉਂਦੀ ਹੈ, ਉਹਨੂੰ ਕੀ ਕਵਾਂਗੇ? ਉਹਨੂੰ ਕੀ ਅੰਗਰੇਜ਼ਾਂ ਨਾਲੋਂ ਘੱਟ ਕਿਹਾ ਜਾਊਗਾ? ਕੀ ਇਹਦਾ ਜਵਾਬ ਹਰਿਆਣੇ ਦਾ ਮੁੱਖ ਮੰਤਰੀ ਖੱਟਰ ਦੇਵੇਗਾ? ਕੀ ਇਹਦਾ ਜਵਾਬ ਨਰਿੰਦਰ ਮੋਦੀ ਦੀ ਸਰਕਾਰ ਦੇਵੇਗੀ? ਗੱਲਾਂ ਜਮਹੂਰੀਅਤ ਤੇ ਲੋਕਤੰਤਰ ਦੀਆਂ ਕਰਦੇ ਨੇ। ਕਦੇ ਇਹ ਚੰਡੀਗੜ੍ਹ ਦਾ ਮੇਅਰ ਧੱਕੇ ਨਾਲ ਗਲਤ ਚੋਣਾਂ ਕਰਵਾ ਕੇ ਆਪਣਾ ਬਣਾ ਲੈਂਦੇ ਨੇ ਤੇ ਸੁਪਰੀਮ ਕੋਰਟ ਰੱਦ ਕਰਕੇ ਦੁਬਾਰਾ ਫੇਰ ਦੂਜਾ ਮੇਅਰ ਬਣਾਉਂਦੀ ਹੈ। ਤੇ ਕਦੇ ਇਹ ਇਸ ਤਰ੍ਹਾਂ ਲੋਕਾਂ ਨੂੰ ਖੱਡੇ ਪੱਟ ਕੇ ਸੜਕਾਂ ਤੇ ਰੋਕਦੇ ਨੇ। ਅੰਗਰੇਜ਼ਾਂ ਨੇ ਵੀ ਕਦੇ ਇੰਜ ਨਹੀਂ ਸੀ ਕੀਤਾ। ਅੰਗਰੇਜ਼ਾਂ ਦੇ ਰਾਜ 'ਚ ਵੀ ਕਦੇ ਇੰਜ ਨਹੀਂ ਸੀ ਹੋਇਆ ਕਿ ਐਦਾਂ ਸੜਕਾਂ ਦੇ ਉੱਪਰ ਖੱਡੇ ਪੱਟ ਦਿਓ, ਟੋਏ ਪੱਟ ਦਿਓ, ਬਰਛੇ ਲਾ ਦਿਓ, ਬੰਦੂਕਾਂ ਤਾਣ ਕੇ ਅੱਗੇ ਖੜ ਜਾਓ ਆਪਣੇ ਹੀ ਦੇਸ਼ ਦੇ ਲੋਕਾਂ ਦੇ। ਮੈਨੂੰ ਜਿੰਨਾ ਕੁ ਮੈਂ ਹਿਸਟਰੀ ਪੜ੍ਹੀ ਆ, ਅੰਗਰੇਜ਼ਾਂ ਦੇ ਰਾਜ 'ਚ ਬਹੁਤ ਕੁਝ ਗਲਤ ਹੋਇਆ, ਉਹ ਵੀ ਬਹੁਤ ਜ਼ੁਲਮ ਕਰਦੇ ਸੀ, ਪਰ ਐਦਾਂ ਦੀ ਕੋਈ ਕੋਈ ਐਗਜ਼ਾਮਪਲ ਨਹੀਂ ਮਿਲਦੀ ਕਿ ਉਹ ਉਹ ਸੜਕਾਂ ਤੇ ਬਰਛੇ ਲਾ ਕੇ, ਸੁੰਬੇ ਲਾ ਕੇ ਖੜ ਜਾਂਦੇ ਸੀਗੇ। ਅੱਜ ਭਗਵੰਤ ਮਾਨ ਦਾ, ਉਹਦੀ ਸਰਕਾਰ ਦਾ ਪਰਖ ਦਾ ਟਾਈਮ ਹੈ। ਬਾਏ ਨੇਮ ਕਰ ਸਕਦੇ ਹੋ ਤੁਸੀਂ ਪਰਚਾ ਦਰਜ। ਇੱਕ ਮਿੰਟ ਪਤਾ ਲਾਇਆ ਜਾ ਸਕਦਾ ਹੈ ਕਿ ਉੱਥੇ ਖਨੌਰੀ ਬਾਰਡਰ ਤੇ ਕਿਹੜੇ-ਕਿਹੜੇ ਹਰਿਆਣਾ ਦੇ ਪੁਲਿਸ ਅਫਸਰ ਅਗਵਾਈ ਕਰ ਰਹੇ ਸੀ। ਉਹਨਾਂ ਤੇ ਤਿੰਨ ਸੌ ਦੋ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਨਾ ਚਾਹੀਦਾ ਹੈ। ਤੁਸੀਂ ਕਹਿਤਾ ਵੀ ਅਸੀਂ ਪਰਚਾ ਦਰਜ ਕਰਾਂਗੇ, ਇਨਕੁਆਰੀ ਕਰਾਂਗੇ। ਮੈਨੂੰ ਲੱਗਦਾ ਭਗਵੰਤ ਮਾਨ ਜੀ, ਤੁਸੀਂ ਕਿਹਾ ਕਿ ਅਸੀਂ ਪੜਤਾਲ ਕਰਕੇ, ਇਨਕੁਆਰੀ ਕਰਕੇ ਪਰਚਾ ਦਰਜ ਕਰਾਂਗੇ। ਇਨਕੁਆਰੀਆਂ ਬਾਅਦ ਚ ਹੁੰਦੀਆਂ ਰਹਿਣਗੀਆਂ, ਪਹਿਲਾਂ ਇੱਕ ਮਿੰਟ ਚ ਪਤਾ ਲਾਓ ਵੀ ਖਨੌਰੀ ਬਾਰਡਰ ਤੇ ਉੱਥੇ ਮੇਨ ਅਫਸਰ ਉਹਨਾਂ ਦਾ ਕਿਹੜਾ ਅਗਵਾਈ ਕਰ ਰਿਹਾ ਸੀ, ਉਹਦੇ ਤੇ ਤਿੰਨ ਸੌ ਦੋ ਦਾ ਪਰਚਾ ਦਰਜ ਕਰੋ। ਬਾਅਦ ਚ ਉਹ ਸਾਰਾ ਕੁਝ ਸਾਹਮਣੇ ਆ ਜਾਊਗਾ। ਜੇ ਗਲਤ ਹੋ ਗਿਆ ਤਾਂ ਉਹ ਚੀਕੂਗਾ ਵੀ ਫਲਾਣਾ ਅਗਵਾਈ ਕਰਦਾ ਸੀ, ਮੈਂ ਤਾਂ ਨਹੀਂ ਸੀ ਕਰਦਾ। ਵੇਖੋ, ਪਹਿਲੀ ਗੱਲ, ਇਹ ਪਰਚਾ ਖੱਟਰ ਤੇ ਬਣਦਾ, ਹਰਿਆਣਾ ਦੇ ਮੁੱਖ ਮੰਤਰੀ ਖੱਟਰ ਤੇ ਪਰਚਾ ਬਣਦਾ, ਕਿਉਂਕਿ ਇਹ ਹਰਿਆਣੇ ਦੇ ਮੁੱਖ ਮੰਤਰੀ ਖੱਟਰ ਦੀ ਅਗਵਾਈ ਦੇ ਵਿੱਚ ਸਭ ਕੁਝ ਹੋ ਰਿਹਾ। ਇਹ ਕੋਈ ਇਕੱਲਾ ਇੱਕ ਪੁਲਿਸ ਅਫਸਰ ਨਹੀਂ ਕਰ ਰਿਹਾ। ਜਿਨ੍ਹਾਂ ਨੇ ਗੋਲੀ ਚਲਾਈ ਹੈ, ਹੁਣ ਉਹਨਾਂ ਬਾਰੇ ਵੀ ਮੈਂ ਗੱਲ ਕਰ ਲਵਾਂ। ਇਹ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਘਰਾਂ ਚੋਂ ਉੱਠ ਕੇ ਜਦੋਂ ਪੁਲਿਸ 'ਚ ਕੁਝ ਲੋਕ ਭਰਤੀ ਹੋ ਜਾਂਦੇ ਨੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਉਹਨਾਂ ਦੇ ਅੰਦਰ ਪਤਾ ਨਹੀਂ ਕਿਹੜਾ ਹੰਕਾਰ, ਕਿਹੜੀ ਆਕੜ ਆ ਜਾਂਦੀ ਹੈ। ਜਦੋਂ ਵਰਦੀ ਪੈ ਜਾਂਦੀ ਹੈ, ਉਹ ਬੰਦੇ ਨੂੰ ਬੰਦੀ ਸਮਝਣ ਲੱਗਦੇ ਨੇ, ਉਹ ਬੰਦੇ ਨੂੰ ਟਿੱਚ ਸਮਝਣ ਲੱਗਦੇ ਨੇ। ਉਹਨਾਂ ਨੂੰ ਐ ਲੱਗਦਾ ਪਤਾ ਨਹੀਂ ਅਸੀਂ ਬਣ ਕੀ ਗਏ ਆ। ਜਦੋਂ ਸਰਕਾਰੀ ਰਾਈਫਲ ਹੱਥ 'ਚ ਆ ਜਾਂਦੀ ਹੈ, ਤਾਂ ਜਿਵੇਂ ਸਾਡੇ ਹੀ ਪੰਜਾਬ 'ਚੋਂ ਅੰਗਰੇਜ਼ਾਂ ਦੇ ਟਾਈਮ ਕੁਝ ਮੁੰਡੇ ਅੰਗਰੇਜ਼ਾਂ ਦੀ ਪੁਲਿਸ 'ਚ ਭਰਤੀ ਹੋ ਕੇ ਤੇ ਆਪਣੇ ਹੀ ਭਾਰਤ ਵਾਸੀਆਂ ਤੇ ਗੋਲੀਆਂ ਦਾਗਦੇ ਸੀ, ਐਦਾਂ ਦੇ ਇਹ ਹੋ ਜਾਂਦੇ ਨੇ। ਕਿਸਾਨਾਂ ਮਜ਼ਦੂਰਾਂ ਦੇ ਘਰਾਂ 'ਚੋਂ ਪੁਲਿਸ ਪੁਲਿਸ 'ਚ ਭਰਤੀ ਹੋ ਕੇ ਤੇ ਉਹਨਾਂ ਤੇ ਹੀ ਫਿਰ ਇੰਨਾ ਤਾਂ ਕਈ ਵਾਰ ਅਫਸਰ ਨੇ ਵੀ ਹੁਕਮ ਨਹੀਂ ਦਿੱਤਾ ਹੁੰਦਾ ਜਿੰਨਾ ਇਹ ਕਰਦੇ ਨੇ। ਇੱਕ ਗੱਲ ਹੋਰ ਸਾਹਮਣੇ ਆਈ ਹੈ, ਕਈ ਮੁੰਡਿਆਂ ਨੇ ਉੱਥੇ ਇਹ ਗੱਲ ਚਸ਼ਮਦੀਦਾਂ ਵਜੋਂ ਆਖੀ ਹੈ ਕਿ ਸਾਡੇ ਮੁੰਡਿਆਂ ਨੂੰ ਚੁੱਕ ਕੇ ਲੈ ਗਏ ਨੇ, ਪਹਿਲਾਂ ਅਥਰੂ ਗੈਸ ਦੇ ਗੋਲੇ ਸੁੱਟੇ। ਵੀਡੀਓ ਆ ਚੁੱਕੀ ਹੈ, ਮੁੰਡੇ ਦਾਅਵਾ ਕਰ ਰਹੇ ਨੇ ਅਥਰੂ ਗੈਸ ਦੇ ਗੋਲੇ ਸੁੱਟ ਕੇ ਬੇਹੋਸ਼, ਉੱਥੇ ਅੱਧ ਬੇਹੋਸ਼ ਹੋ ਗਏ ਜਿਹੜੇ ਮੁੰਡੇ, ਉਹਨਾਂ ਨੂੰ ਫਿਰ ਹਰਿਆਣਾ ਪੁਲਿਸ ਦੇ ਜਵਾਨ ਉਧਰੋਂ ਭੱਜ ਕੇ ਆਏ ਔਰ ਉਹਨਾਂ ਤੇ ਬੋਰੀਆਂ ਪਾ ਕੇ ਤੇ ਚੱਕ ਕੇ ਲੈ ਗਏ ਉਧਰ। ਉਹਨਾਂ ਮੁੰਡਿਆਂ ਦਾ ਵੀ ਪਤਾ ਲਾਉਣਾ ਚਾਹੀਦਾ। ਇਹਨੂੰ ਛੋਟੀ ਗੱਲ ਨਹੀਂ ਸਮਝਣਾ ਚਾਹੀਦਾ, ਇਹਨੂੰ ਐਵੇਂ ਨਹੀਂ ਸਮਝਣਾ ਚਾਹੀਦਾ ਵੀ ਸ਼ਾਇਦ ਉਹ ਮੁੰਡੇ ਝੂਠ ਬੋਲਦੇ ਹੋਣਗੇ। ਝੂਠ ਨਹੀਂ ਬੋਲਦੇ ਉਹ ਮੁੰਡੇ, ਉੱਥੇ ਨੈੱਟ ਨਹੀਂ ਚੱਲਦਾ, ਉਹਨਾਂ ਦੇ ਘਰਾਂ 'ਚ ਸੰਪਰਕ ਨਹੀਂ ਹੈ। ਇਹ ਤਾਂ ਦਸਾਂ ਦਿਨਾਂ ਨੂੰ ਪਤਾ ਲੱਗੂਗਾ ਕਿੰਨੇ ਮੁੰਡੇ ਗਾਇਬ ਹੋਏ ਨੇ, ਕਿੰਨੇ ਹਰਿਆਣੇ ਦੀਆਂ ਜੇਲ੍ਹਾਂ ਚਲ ਗਏ ਨੇ। ਸੋ ਮੈਨੂੰ ਇਹ ਲੱਗਦਾ ਹੈ ਕਿ ਉਹ ਜਿਹੜੇ ਉੱਥੇ ਪੁਲਿਸ ਵਾਲੇ ਅੱਗੋਂ ਬੰਦੂਕਾਂ ਤਾਣ ਕੇ ਖੜੇ ਨੇ, ਉਹਨਾਂ ਨੂੰ ਵੀ ਮਾੜੀ ਮੋਟੀ ਕੋਈ ਜ਼ਮੀਰ ਜਗਾਉਣੀ ਚਾਹੀਦੀ ਆ ਵੀ ਤੁਸੀਂ ਇਹ ਕਰ ਕੀ ਰਹੇ ਹੋ? ਜਮਹੂਰੀ ਲੋਕਤੰਤਰੀ ਦੇਸ਼ 'ਚ ਰਹਿੰਦੇ ਹੋ ਤੁਸੀਂ। ਵੇਖੋ, ਉਹ ਜਿਹੜਾ ਉੱਥੇ ਅਗਵਾਈ ਕਰ ਰਿਹਾ ਕੋਈ ਪੁਲਿਸ ਅਫਸਰ, ਜਿਹੜਾ ਐ ਸਮਝਦਾ ਹੋਣਾ ਮੈਂ ਪਤਾ ਨਹੀਂ ਕਿੰਨਾ ਕੁ ਬਹਾਦਰ ਆ, ਉਹ ਬਹਾਦਰ ਬੂਦਰ ਹੈ ਨਹੀਂ। ਇਹ ਜਦੋਂ ਸਰਕਾਰੀ ਰਾਈਫਲਾਂ ਹੱਥ 'ਚ ਹੋਣ, ਸਰਕਾਰੀ ਰਾਈਫਲਾਂ ਹੱਥ 'ਚ ਫੜ ਕੇ ਤੇ ਸਰਕਾਰੀ ਬੰਦੇ ਲੈ ਕੇ ਤੇ ਕਿਸੇ ਤੇ ਗੋਲੀਆਂ ਦਾਗ ਦੇਣੀਆਂ, ਕੋਈ ਬਹਾਦਰੀ ਨਹੀਂ ਹੁੰਦੀ। ਇਸ ਹਿਸਾਬ ਨਾਲ ਤਾਂ ਫਿਰ ਅੰਗਰੇਜ਼ਾਂ ਦੀ ਪੁਲਿਸ 'ਚ ਬੜੇ ਬਹਾਦਰ ਕਹੇ ਜਾ ਸਕਦੇ ਨੇ, ਫਿਰ ਫਿਰ ਔਰੰਗਜ਼ੇਬ ਦੀ ਪੁਲਿਸ 'ਚ, ਮੁਗਲਾਂ ਦੀ ਪੁਲਿਸ 'ਚ ਬੜੇ ਬਹਾਦਰ ਕਹੇ। ਇਹ ਕੋਈ ਬਹਾਦਰੀ ਬੂਦਰੀ ਹੈ ਨਹੀਂਗੀ, ਇਹ ਐਵੇਂ ਐਵੇਂ ਫੁਕਰੀਆਂ ਨੇ, ਕੋਈ ਬਹਾਦਰੀ ਨਹੀਂ। ਬਹਾਦਰੀ ਹੁੰਦੀ ਆ ਲੋਕਾਂ ਦੇ ਹੱਕਾਂ ਲਈ ਲੜਨਾ, ਖੜਨਾ ਤੇ ਅੜਨਾ, ਆ ਸਮਾਜ ਲਈ ਕੁਝ ਕਰਨਾ। ਸਰਕਾਰੀ ਇਸ਼ਾਰਿਆਂ ਤੇ ਨੱਚਣ ਵਾਲਿਆਂ ਨੂੰ ਕਦੇ ਇਤਿਹਾਸ 'ਚ ਬਹਾਦਰ ਨਹੀਂ ਕਿਹਾ ਜਾਂਦਾ। ਸੋ ਮੈਂ ਕਹੂੰਗਾ ਭਗਵੰਤ ਮਾਨ ਸਰਕਾਰ ਦੀ ਪਰਖ ਦਾ ਵੇਲਾ ਅੱਜ ਜ਼ਰੂਰ ਹੈ। ਵੇਖੋ, ਲੋਕ ਇਹ ਵੀ ਕਹਿੰਦੇ ਨੇ ਕਿ ਅੱਜ ਭਗਵੰਤ ਮਾਨ ਸਰਕਾਰ ਦੇ ਮੰਤਰੀ ਕਹਿ ਰਹੇ ਨੇ ਧੱਕਾ ਹੋ ਰਿਹਾ, ਜ਼ੁਲਮ ਹੋ ਰਿਹਾ ਕਿਸਾਨਾਂ ਨੂੰ, ਐ ਕਿਉਂ ਹੋ ਰਿਹਾ? ਪਰ ਲੋਕ ਇਹ ਵੀ ਕਹਿੰਦੇ ਨੇ ਕਿ ਜਦੋਂ ਪੰਜਾਬ 'ਚ ਲੋਕ ਧਰਨਾ ਲਾਉਂਦੇ ਨੇ ਉਦੋਂ ਵੀ ਤਾਂ ਆਹੀ ਕੁਝ ਹੁੰਦਾ, ਉਦੋਂ ਵੀ ਘਰਾਂ 'ਚ ਨਜ਼ਰਬੰਦ ਕਰ ਲਿਆ ਜਾਂਦਾ, ਉਹ ਉਦੋਂ ਵੀ ਸੜਕਾਂ ਰੋਕੀਆਂ ਜਾਂਦੀਆਂ ਨੇ, ਉਦੋਂ ਵੀ ਤਿੰਨ ਸੌ ਸੱਤ ਦੇ ਪਰਚੇ ਦਰਜ ਕਰ ਲੈਂਦੇ ਉਹ ਲਾਠੀ ਚਾਰਜ ਆਪ ਕਰਕੇ। ਸੋ ਵੇਖੋ, ਅੱਜ ਕੁਝ ਵੀ ਹੈ ਬਾਕੀ ਛੱਡੋ, ਅੱਜ ਭਗਵੰਤ ਮਾਨ ਦੀ ਸਰਕਾਰ ਦਾ ਪਰਖ ਦਾ ਵੇਲਾ ਹੈ ਤੇ ਵੇਖਣਾ ਇਹ ਹੈ ਵੀ ਹੁਣ ਇਹ ਜਾਂਚਾਂ ਪੜਤਾਲਾਂ ਦੇ ਚੱਕਰ 'ਚ ਪੈਂਦੇ ਨੇ ਜਾਂ ਜੁਰਤ ਦੇ ਨਾਲ ਭਗਵੰਤ ਮਾਨ ਸਰਕਾਰ ਜਿਹੜੀ ਆ ਉਹ ਪਰਚਾ ਦਰਜ ਕਰਕੇ ਵਿਖਾਉਂਦੀ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Live Sach T V। ਬਹੁਤ ਮਿਹਰਬਾਨੀ।